ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਸੋ 2364 ਅਤੇ 5994 ਕੈਡਰ ਦਾ ਧਰਨਾ 3 ਦਿਨ ਤੋਂ ਡੀਪੀਆਈ ਦਫ਼ਤਰ ਦੇ ਅੱਗੇ ਜਾਰੀ ਹੈ। ਕੱਲ੍ਹ ਵੀ ਜੋ ਧਰਨਾ ਸ਼ਾਂਤਮਈ ਢੰਗ ਨਾਲ ਜਾਰੀ ਰੱਖਿਆ ਗਿਆ, ਕਿਉਂਕਿ ਐਜੂਕੇਸ਼ਨ ਮਿਨਿਸਟਰ ਨੇ ਉਹਨਾਂ ਨੂੰ 2 ਤੋਂ 3 ਦਿਨ ਦਾ ਟਾਈਮ ਮੰਗਿਆ ਸੀ ਕਿ ਅਸੀਂ ਜੋ ਪਰਸੋਨਲ ਵਿਭਾਗ ਤੋਂ ਮੀਟਿੰਗ ਕਰਕੇ ਮਨਜ਼ੂਰੀ ਲੈ ਕੇ ਜਲਦੀ ਤੁਹਾਨੂੰ ਸਟੇਸ਼ਨ ਅਲਾਟਮੈਂਟ ਕਰਵਾ ਦਿਆਂਗੇ। ਸੋ ਜੋ ਹਾਈ ਕੋਰਟ ਦੇ ਆਰਡਰ ਆਇਆ, ਉਸ ਬੇਸ ਤੇ ਹੀ ਭਰਤੀ ਨੂੰ ਕੰਪਲੀਟ ਕਰਨ ਦਾ ਭਰੋਸਾ ਦਿੱਤਾ ਗਿਆ ਸੀ। ਸੋ ਦੇਖਦੇ ਹਾਂ ਆਉਣ ਵਾਲੇ ਦਿਨਾਂ 'ਚ, ਇੱਕ ਦੋ ਦਿਨਾਂ 'ਚ, ਕਿ ਸਰਕਾਰ ਅਤੇ ਡਿਪਾਰਟਮੈਂਟ ਜੇਕਰ 5994 ਕੈਡਰ ਅਤੇ 2364 ਕੈਡਰ ਜੋ ਸਟੇਸ਼ਨ ਚੁਆਇਸ ਕਰਵਾ ਕਰਵਾ ਚੁੱਕੇ ਨੇ, ਉਹਨਾਂ ਨੂੰ ਸਟੇਸ਼ਨ ਅਲਾਟਮੈਂਟ ਕਰਵਾ ਦਿੰਦੀ ਹੈ, ਤਾਂ ਬਹੁਤ ਖੁਸ਼ੀ ਵਾਲੀ ਗੱਲ ਹੈ, ਕਿਉਂਕਿ ਦੋਨੋਂ ਕੈਡਰ ਲੰਬੇ ਚਿਰ ਤੋਂ ਜੋ ਸਟਰਗਲ ਕਰ ਰਹੇ ਨੇ, ਧਰਨੇ ਦੇ ਰਹੇ ਨੇ। ਸੋ ਉਹਨਾਂ ਨੂੰ ਸਕੂਲਾਂ ਵਿੱਚ ਹੁਣ ਭੇਜ ਦੇਣਾ ਚਾਹੀਦਾ ਸਰਕਾਰ ਨੂੰ ਵੀ। ਤੇ ਦੇਖਦੇ ਹਾਂ, ਕੋਈ ਵੀ ਇਸ ਸੰਬੰਧ ਵਿੱਚ ਅੱਜ ਜਾਂ ਕੱਲ੍ਹ ਤੱਕ ਅਪਡੇਟ ਆਉਂਦੀ ਹੈ ਤਾਂ ਤੁਹਾਨੂੰ ਇਸੇ ਚੈਨਲ ਤੇ ਮਿਲੇਗੀ। ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਓ ਦੋਸਤੋ। ਵੀਡੀਓ ਦੇਖਣ ਲਈ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ 'ਚ।